ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੀ ਇਸ ਲੜਕੀ, ਜੋ ਕਿ ਮਾਸੂਮ ਦਿਸਣ ਵਾਲੀ ਇਸ ਲੜਕੀ ਨੇ ਆਪਣੀ ਹੀ ਭੈਣ ਦਾ ਘਰ ਉਜਾੜਨ ਲੱਗੀ ਨੇ ਇੱਕ ਮਿੰਟ ਵੀ ਨਹੀਂ ਸੋਚਿਆ, ਆਪਣੇ ਹੀ ਜੀਜੇ ਦੇ ਨਾਲ ਵੱਡਾ ਕਾਂਡ ਕਰ ਦਿੱਤਾ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇ ਕਿ ਇਸ ਲੜਕੀ ਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਹੀ ਜੀਜੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇੰਨੀ ਬੁਰੀ ਤਰੀਕੇ ਦੇ ਨਾਲ ਆਪਣੇ ਜੀਜੇ ਨੂੰ ਮੌਤ ਦੇ ਘਾਟ ਉਤਾਰਿਆ ਹੈ ਕਿ ਰੂਹ ਕੰਬ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਮਿਲੀ ਜਾਣਕਾਰੀ ਦੇ ਅਨੁਸਾਰ ਪਤਾ ਚੱਲਿਆ ਹੈ ਕਿ ਇਸ ਲੜਕੀ ਦਾ ਆਪਣੇ ਹੀ ਜੀਜੇ ਦੇ ਨਾਲ ਨਜਾਇਜ਼ ਸੰਬੰਧ ਸੀ, ਜਿਸ ਦੇ ਚੱਲਦੇ ਉਸ ਦੇ ਦੋ ਤਿੰਨ ਮੁੰਡਿਆਂ ਦੇ ਨਾਲ ਹੋਰ ਵੀ ਨਜਾਇਜ਼ ਸੰਬੰਧ ਦੱਸੇ ਜਾ ਰਹੇ ਹਨ ਅਤੇ ਉਸ ਨੇ ਆਪਣੇ ਇੱਕ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਹੀ ਜੀਜੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਤਾਂ ਉਸਦੇ ਪ੍ਰੇਮੀ ਅਤੇ ਇਸ ਲੜਕੀ ਵੱਲੋਂ ਆਪਣੇ ਜੀਜੇ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਤੇ ਉਸ ਨੂੰ ਬੇਹੋਸ਼ ਕਰ ਲਿਆ ਜਾਂਦਾ ਹੈ ਤੇ ਬਾਅਦ ਵਿੱਚ ਉਸ ਨੂੰ ਦੂਰ ਲਿਜਾਇਆ ਜਾਂਦਾ ਹੈ ਗੱਡੀ ਦੇ ਵਿੱਚ ਪਾ ਕੇ ਤੇ ਉਸ ਦੇ ਟੁਕੜੇ ਕਰਕੇ ਉਸ ਨੂੰ ਕਈ ਭਾਗਾਂ ਦੇ ਵਿੱਚ ਵੰਡ ਕੇ ਦੂਰ ਦੁਰਾਡੇ ਸੁੱਟ ਆਉਂਦੇ ਨੇ। ਇੰਨੀ ਬੁਰੀ ਤਰੀਕੇ ਦੇ ਨਾਲ ਆਪਣੀ ਹੀ ਭੈਣ ਦਾ ਘਰ ਇਸ ਲੜਕੀ ਨੇ ਉਜਾੜ ਦਿੱਤਾ ਹੈ। ਇਸ ਮਾਸੂਮ ਦਿਸਣ ਵਾਲੀ ਲੜਕੀ ਨੇ ਮਾਸੂਮ ਜਿਹੇ ਚਿਹਰੇ ਦੇ ਪਿੱਛੇ ਕਿੰਨੀ ਚਲਾਕੀ ਲੁਕੀ ਹੋਈ ਹੈ, ਕਿੰਨੀ ਦਰਿੰਦਗੀ ਲੁਕੀ ਹੋਈ ਹੈ, ਤੁਸੀਂ ਖੁਦ ਹੀ ਇਸ ਲੜਕੀ ਦੇ ਚਿਹਰੇ ਤੋਂ ਯਕੀਨ ਨਹੀਂ ਕਰ ਸਕੋਗੇ ਕਿ ਇੰਨੀ ਦਰਿੰਦਗੀ ਭਰੀ ਦੇ ਨਾਲ ਇਸਨੇ ਆਪਣੀ ਹੀ ਭੈਣ ਦਾ ਘਰ ਉਜਾੜ ਦਿੱਤਾ ਅਤੇ ਆਪਣੇ ਹੀ ਜੀਜੇ ਨੂੰ ਮੌਤ ਦੇ ਘਾਟ। ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੀ ਇਸ ਲੜਕੀ, ਜੋ ਕਿ ਮਾਸੂਮ ਦਿਸਣ ਵਾਲੀ ਇਸ ਲੜਕੀ ਨੇ ਆਪਣੀ ਹੀ ਭੈਣ ਦਾ ਘਰ ਉਜਾੜਨ ਲੱਗੀ ਨੇ ਇੱਕ ਮਿੰਟ ਵੀ ਨਹੀਂ ਸੋਚਿਆ, ਆਪਣੇ ਹੀ ਜੀਜੇ ਦੇ ਨਾਲ ਵੱਡਾ ਕਾਂਡ ਕਰ ਦਿੱਤਾ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇ ਕਿ ਇਸ ਲੜਕੀ ਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਹੀ ਜੀਜੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇੰਨੀ ਬੁਰੀ ਤਰੀਕੇ ਦੇ ਨਾਲ ਆਪਣੇ ਜੀਜੇ ਨੂੰ ਮੌਤ ਦੇ ਘਾਟ ਉਤਾਰਿਆ ਹੈ ਕਿ ਰੂਹ ਕੰਬ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਮਿਲੀ ਜਾਣਕਾਰੀ ਦੇ ਅਨੁਸਾਰ ਪਤਾ ਚੱਲਿਆ ਹੈ ਕਿ ਇਸ ਲੜਕੀ ਦਾ ਆਪਣੇ ਹੀ ਜੀਜੇ ਦੇ ਨਾਲ ਨਜਾਇਜ਼ ਸੰਬੰਧ ਸੀ, ਜਿਸ ਦੇ ਚੱਲਦੇ ਉਸ ਦੇ ਦੋ ਤਿੰਨ ਮੁੰਡਿਆਂ ਦੇ ਨਾਲ ਹੋਰ ਵੀ ਨਜਾਇਜ਼ ਸੰਬੰਧ ਦੱਸੇ ਜਾ ਰਹੇ ਹਨ ਅਤੇ ਉਸ ਨੇ ਆਪਣੇ ਇੱਕ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਹੀ ਜੀਜੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਤਾਂ ਉਸਦੇ ਪ੍ਰੇਮੀ ਅਤੇ ਇਸ ਲੜਕੀ ਵੱਲੋਂ ਆਪਣੇ ਜੀਜੇ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਤੇ ਉਸ ਨੂੰ ਬੇਹੋਸ਼ ਕਰ ਲਿਆ ਜਾਂਦਾ ਹੈ ਤੇ ਬਾਅਦ ਵਿੱਚ ਉਸ ਨੂੰ ਦੂਰ ਲਿਜਾਇਆ ਜਾਂਦਾ ਹੈ ਗੱਡੀ ਦੇ ਵਿੱਚ ਪਾ ਕੇ ਤੇ ਉਸ ਦੇ ਟੁਕੜੇ ਕਰਕੇ ਉਸ ਨੂੰ ਕਈ ਭਾਗਾਂ ਦੇ ਵਿੱਚ ਵੰਡ ਕੇ ਦੂਰ ਦੁਰਾਡੇ ਸੁੱਟ ਆਉਂਦੇ ਨੇ। ਇੰਨੀ ਬੁਰੀ ਤਰੀਕੇ ਦੇ ਨਾਲ ਆਪਣੀ ਹੀ ਭੈਣ ਦਾ ਘਰ ਇਸ ਲੜਕੀ ਨੇ ਉਜਾੜ ਦਿੱਤਾ ਹੈ। ਇਸ ਮਾਸੂਮ ਦਿਸਣ ਵਾਲੀ ਲੜਕੀ ਨੇ ਮਾਸੂਮ ਜਿਹੇ ਚਿਹਰੇ ਦੇ ਪਿੱਛੇ ਕਿੰਨੀ ਚਲਾਕੀ ਲੁਕੀ ਹੋਈ ਹੈ, ਕਿੰਨੀ ਦਰਿੰਦਗੀ ਲੁਕੀ ਹੋਈ ਹੈ, ਤੁਸੀਂ ਖੁਦ ਹੀ ਇਸ ਲੜਕੀ ਦੇ ਚਿਹਰੇ ਤੋਂ ਯਕੀਨ ਨਹੀਂ ਕਰ ਸਕੋਗੇ ਕਿ ਇੰਨੀ ਦਰਿੰਦਗੀ ਭਰੀ ਦੇ ਨਾਲ ਇਸਨੇ ਆਪਣੀ ਹੀ ਭੈਣ ਦਾ ਘਰ ਉਜਾੜ ਦਿੱਤਾ ਅਤੇ ਆਪਣੇ ਹੀ ਜੀਜੇ ਨੂੰ ਮੌਤ ਦੇ ਘਾਟ।